ਅੱਜ ਅਸੀਂ ਆਪਣਾ ਇੱਕ ਹੋਰ ਨੌਜਵਾਨ ਵੀਰ ਜਿਹੜਾ ਨਾ ਟਰੱਕ ਹਾਦਸੇ ਦੇ ਵਿੱਚ ਗਵਾ ਲਿਆ। ਮੈਂ ਸਵੇਰੇ ਅੱਜ ਇਹ ਖਬਰ ਸੁਣੀ ਰੇਡੀਓ ਟਾਕ ਸ਼ੋਅ ਦੇ ਵਿੱਚ ਤੇ ਗੱਲ ਹੋ ਰਹੀ ਸੀ ਵੀ ਇਹ ਵੀਰ USA ਗਿਆ ਸੀ ਟਰੱਕ ਲੈ ਕੇ ਤੇ ਉੱਥੇ ਐਕਸੀਡੈਂਟ ਵਾਪਰਦਾ ਤੇ ਇਹਦੀ ਥਾਈਂ ਮੌਤ ਹੋ ਜਾਂਦੀ ਹੈ। ਤੇ ਗੱਲ ਇਹ ਵੀ ਹੋ ਰਹੀ ਸੀਗੀ ਵੀ ਉਹਦੇ ਜਿਹੜੇ ਪਰਿਵਾਰਕ ਹਾਲਾਤ ਨੇ ਉਹ ਬਹੁਤੇ ਜ਼ਿਆਦਾ ਚੰਗੇ ਨਹੀਂ ਹੈਗੇ। ਪਿੱਛੇ ਬਜ਼ੁਰਗ ਮਾਂ ਪਿਓ ਨੇ, ਇੱਕ ਉਹਦੀ ਜਵਾਨ ਉਹਦੀ ਘਰਵਾਲੀ ਹੈਗੀ ਆ ਜਿਹੜੀ ਵਿਧਵਾ ਹੋ ਗਈ ਆ, ਤੇ ਉਹਦੀ ਫਾਈਨੈਂਸ਼ੀਅਲ ਸਪੋਰਟ ਵਾਸਤੇ GoFundMe page ਜਿਹੜਾ ਉਹ ਵੀ ਚਲਾਇਆ ਗਿਆ ਹੈਗਾ। ਸੋ ਇਹੋ ਜਿਹੀ ਘਟਨਾ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਕਿਸੇ ਦੇ ਘਰ ਵੀ ਨਾ ਵਾਪਰੇ, ਕਿਉਂਕਿ ਜਿਹਦੇ ਘਰ ਵਾਪਰਦੀ ਆ ਦੁੱਖ ਉਹਨੂੰ ਪਤਾ ਹੁੰਦਾ ਵੀ ਉਹਦੇ ਘਰੋਂ ਜੀ ਗਏ ਦਾ ਕੀ ਹੁੰਦਾ। ਅਸੀਂ ਤੇ ਕੀ ਕਹਿਣਾ ਹੁੰਦਾ ਸੀ, ਤੇ ਚਾਰ ਲਫ਼ਜ਼ ਇਹੀ ਕਹਿਣੇ ਹੁੰਦੇ ਨੇ ਵੀ ਪਰਮਾਤਮਾ ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਰਹਿ ਗਏ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪਰ ਇਹਦੇ ਨਾਲ ਨਾਲ GoFundMe page ਚਲਾਉਣਾ ਕਿਸੇ ਹੱਦ ਤੱਕ ਠੀਕ ਵੀ ਹੈ ਤੇ ਕਿਸੇ ਹੱਦ ਤੱਕ ਸਾਡੀ ਸਮਝ ਦੇ ਵਿੱਚ ਕਮੀ ਦਾ ਕਾਰਨ ਵੀ ਬਣਦਾ ਹੈ। ਇੱਕ ਚੀਜ਼ ਸਾਨੂੰ ਸਾਰੇ ਟਰੱਕ ਡਰਾਈਵਰ ਜਿਹੜੇ ਵੀਰ ਨੇ ਉਹਨਾਂ ਨੂੰ ਇਹ ਸਮਝਣੀ ਚਾਹੀਦੀ ਆ ਵੀ ਜਦੋਂ ਤੁਸੀਂ ਟਰੱਕ ਚਲਾ ਰਹੇ ਹੁੰਦੇ ਹੋ ਤੇ ਟਰੱਕ ਚਲਾਉਂਦਿਆਂ ਹੋਇਆਂ ਅਗਰ ਤੁਹਾਡੇ ਨਾਲ ਕੋਈ ਵੀ ਹਾਦਸਾ ਵਾਪਰ ਜਾਂਦਾ ਹੈ, ਉਹਨੂੰ ਅਸੀਂ ਔਨ ਜੌਬ ਐਕਸੀਡੈਂਟਸ ਕਹਿੰਦੇ ਆ, ਜਿਹੜੇ ਕੰਮ ਦੇ ਦੌਰਾਨ ਹੋਏ ਐਕਸੀਡੈਂਟ ਹੁੰਦੇ ਨੇ। ਸੋ ਜਿਹੜੇ ਵੀ ਐਕਸੀਡੈਂਟ ਤੁਹਾਡੇ ਕੰਮ ਦੇ ਦੌਰਾਨ ਔਨ ਜੌਬ ਸਾਈਟ ਹੁੰਦੇ ਨੇ, ਉਹ ਸਾਰੇ ਦੇ ਸਾਰੇ ਤੁਹਾਡੀ ਟਰੱਕਿੰਗ ਇੰਸ਼ੋਰੈਂਸ ਜਿਹੜੀ ਹੁੰਦੀ ਆ ਉਹਨਾਂ ਨੂੰ ਪੇ ਕਰਨ ਵਾਸਤੇ ਉਹ ਲਾਇਬਲ ਹੁੰਦੀ ਆ। ਇਹਦੇ ਤੋਂ ਇਲਾਵਾ ਤੁਹਾਡੇ ਕੋਲ WSIB coverage ਵੀ ਹੁੰਦੀ ਆ, ਜਿਹੜੀ ਵਰਕ ਪਲੇਸ ਸੇਫਟੀ ਇੰਸ਼ੋਰੈਂਸ ਹੁੰਦੀ ਆ, ਕਿ ਜੇ ਕੰਮ ਦੇ ਦੌਰਾਨ ਤੁਹਾਡੇ ਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਤੇ ਤੁਹਾਡੇ ਜਿਹੜੀ ਕੰਪਨਸੇਸ਼ਨ ਹੈਗੀ ਆ ਉਹਦੀ ਜਿਹੜਾ ਖਰਚਾ ਦੇਣ ਵਾਸਤੇ ਇਹ ਜਿਹੜੀਆਂ ਦੋ ਬਾਡੀਜ਼ ਨੇ ਉਹ ਲਾਇਬਲ ਹੁੰਦੀਆਂ ਨੇ। ਦੋਨਾਂ ਦੇ ਵਿੱਚੋਂ ਇੱਕ ਨੇ ਪਹਿਲੋਂ ਐਕਸ਼ਨ ਲੈਣਾ ਹੁੰਦਾ ਤੇ ਸਭ ਤੋਂ ਪਹਿਲਾਂ ਐਕਸ਼ਨ ਜਿਹੜਾ ਹੁੰਦਾ ਉਹ ਇੰਸ਼ੋਰੈਂਸ ਦਾ ਹੀ ਹੁੰਦਾ ਆ। ਸੋ ਇਹ ਤੁਹਾਨੂੰ ਮੈਂ ਇਸ ਲਈ ਦੱਸ ਰਿਹਾ ਵੀ ਇਹੋ ਜਿਹੀ ਸੇਮ ਘਟਨਾ ਮੇਰੇ ਆਪ ਦੇ ਦੋਸਤ ਨਾਲ ਵੀ ਵਾਪਰੀ ਸੀਗੀ। ਇਹ ਸਮਾਂ ਉਸ ਵੇਲੇ 2005 ਜਾਂ 6 ਦਾ ਸੀਗਾ। ਮੈਂ ਵੀ ਉਦੋਂ BC ਨੂੰ ਟਰੱਕ ਚਲਾਉਂਦਾ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਉਦੋਂ ਵਿੰਟਰ ਸੀ, ਸਨੋ ਦੇ ਦਿਨ ਸੀਗੇ, ਤੇ ਜਿਹੜਾ ਮੇਰਾ ਦੋਸਤ ਸੀਗਾ ਉਹ ਥੋੜਾ ਉਹ ਜਵਾਨੀ ਦੇ ਜੋਸ਼ ਵਿੱਚ ਉਹ ਜ਼ਿਆਦਾ ਰਹਿੰਦਾ ਹੁੰਦਾ ਸੀ ਤੇ ਬਜਿੱਦ ਸੀਗਾ ਵੀ ਬੈਡ ਵੈਦਰ ਦੇ ਵਿੱਚ ਮੈਂ ਜਾਣਾ, ਗਲਤੀ ਉਹਦੀ ਵੀ ਸੀਗੀ। ਤੇ ਹਾਲਾਂਕਿ ਮੈਂ ਕੁਝ ਘੰਟਿਆਂ ਦੇ ਫਰਕ ਦੇ ਨਾਲ ਉਹਦੇ ਪਿੱਛੇ ਹੀ ਜਾ ਰਿਹਾ ਸੀਗਾ। ਉਦੋਂ ਮੋਬਾਈਲ ਫੋਨ ਵੀ ਬਹੁਤੇ ਨਹੀਂ ਸੀ ਚੱਲਦੇ ਹੁੰਦੇ ਤੇ ਸਾਡਾ ਸਾਰਿਆਂ ਨੇ ਇੱਕ ਦੂਜੇ ਨਾਲ ਕਨੈਕਸ਼ਨ ਜਿਹੜਾ ਉਹ ਥਰੂ CB ਹੀ ਸਾਰੇ ਇੱਕ ਦੂਜੇ ਡਰਾਈਵਰਸ ਨਾਲ ਹੁੰਦਾ ਹੁੰਦਾ ਸੀਗਾ। ਤੇ ਉਸ ਵੀਰ ਦਾ ਵੀ ਹੈਡ ਟੂ ਹੈਡ ਕੋਲੀਜਨ ਹੁੰਦੀ ਆ, ਉਸ ਥਾਏਂ ਉਹ ਕਹਿ ਲਈਏ ਵੀ ਉਹ ਕੋਮਾ 'ਚ ਚਲੇ ਜਾਂਦਾ, ਬੇਹੋਸ਼ ਹੋ ਜਾਂਦਾ, ਅਨਕੌਂਸ਼ੀਅਸ ਹੋ ਜਾਂਦਾ, ਉਹਨੂੰ ਏਅਰ ਲਿਫਟ ਕੀਤਾ ਜਾਂਦਾ ਆ। ਏਅਰ ਲਿਫਟ ਕਰਕੇ ਟੋਰਾਂਟੋ ਲਿਆਂਦਾ ਜਾਂਦਾ। ਟੋਰਾਂਟੋ ਹਸਪੀਟਲ ਦੇ ਵਿੱਚ ਉਹ ਤਕਰੀਬਨ 10 ਤੋਂ 12 ਦਿਨ ਉਹ ਕੋਮਾ ਦੇ ਵਿੱਚ ਰਹਿੰਦਾ ਤੇ ਜਦੋਂ ਉਹ ਕੋਮਾ ਤੋਂ ਬਾਹਰ ਆਉਂਦਾ, ਪਹਿਲੋਂ ਵੀ ਦੱਸਦੇ ਆ ਵੀ ਜਦੋਂ ਕੋਮਾ ਦੇ ਵਿੱਚ ਸੀਗਾ ਤੇ ਸਾਡੇ ਸਾਰੇ ਫਰੈਂਡ ਸਰਕਲ ਦੇ ਵਿੱਚ ਉਦੋਂ ਇਹ ਗੱਲਾਂ ਸ਼ੁਰੂ ਹੋ ਗਈਆਂ ਸੀਗੀਆਂ ਵੀ ਉਹਦਾ ਵੀਰ ਦੇ ਹਾਲਤ ਬਹੁਤ ਮਾੜੀ ਆ, ਵੀ ਕਿਸੇ ਟਾਈਮ ਵੀ ਕੋਈ ਵੀ ਜਿਹੜੀ ਬੁਰੀ ਘਟਨਾ ਹੈ ਵਾਪਰ ਸਕਦੀ ਆ ਤੇ ਸਾਨੂੰ ਅਗਲੇ ਇੰਤਜ਼ਾਮ ਕਰਨੇ ਚਾਹੀਦੇ ਹੈਗੇ ਨੇ। ਜਿੱਦਾਂ ਆਮ ਕਰਕੇ ਪਿੰਡਾਂ 'ਚ ਹੁੰਦਾ ਨਾ, ਜੇ ਕਿਤੇ ਪਤਾ ਲੱਗ ਜਾਵੇ ਵੀ ਹਾਂ ਆਹ ਘਟਨਾ ਵਾਪਰ ਸਕਦੀ ਕਿਸੇ ਟਾਈਮ ਵੀ, ਤੇ ਅਕਸਰ ਹੀ ਲੋਕ ਜਿਹੜੇ ਨੇ ਉਹ ਬਾਲਣ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹੋ ਜਿਹੀਆਂ ਚਲੋ ਵਿਉਂਤਾਂ ਸਾਡੇ ਦਿਮਾਗ ਵਿੱਚ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਵੀ ਇਹੋ ਜਿਹੀ ਘਟਨਾ ਕਿਸੇ ਟਾਈਮ ਵੀ ਵਾਪਰ ਸਕਦੀ ਆ, ਵੀ ਬਹੁਤ ਜ਼ਿਆਦਾ ਸੀਰੀਅਸ ਹੈਗਾ ਆ। ਚਲੋ ਪਰ ਪਰਮਾਤਮਾ ਨੇ ਉਹਨੂੰ ਕਹਿ ਲਈਏ ਵੀ ਜ਼ਿੰਦਗੀ ਬਖਸ਼ੀ। ਉਹ 12-14 ਦਿਨਾਂ ਤੋਂ ਬਾਅਦ ਉਹਨੂੰ ਹੋਸ਼ ਆਈ। ਹੋਸ਼ ਆਉਣ ਤੋਂ ਬਾਅਦ ਜਦੋਂ ਘਰ ਵਾਪਸ ਆਇਆ ਤੇ ਦਿਮਾਗ ਉੱਤੇ ਉਹਦੇ ਬਹੁਤ ਵੱਡਾ ਬੋਝ ਸੀ। ਬੋਝ ਇਹ ਸੀ ਵੀ ਉਹਨਾਂ ਦਿਨਾਂ 'ਚ ਫੋਨ ਘੱਟ ਹੁੰਦੇ ਸੀ ਤੇ ਉਹਦੇ ਘਰ ਨਹੀਂ ਸੀ ਦੱਸਿਆ ਕਿਸੇ ਨੂੰ ਵੀ, ਵੀ ਉਹਦੇ ਨਾਲ ਇਹ ਘਟਨਾ ਵਾਪਰੀ ਹੈਗੀ ਆ। ਤੇ ਜਦੋਂ ਉਹ ਹੋਸ਼ ਵਿੱਚ ਆਉਂਦਾ ਤੇ ਉਹਦੀ ਇੱਕ ਲੱਤ ਤੇ ਇੱਕ ਬਾਂਹ ਜਿਹੜੀ ਪੂਰੀ ਤਰ੍ਹਾਂ ਫੱਟੜ ਹੋ ਚੁੱਕੀ ਸੀ, ਇੰਜਰਡ ਸੀਗੀ, ਉਹਦੇ ਵਿੱਚ ਰੋਡਾਂ ਪਈਆਂ ਹੋਈਆਂ ਸੀਗੀਆਂ ਤੇ ਆਪਣੀਆਂ ਬਾਹਾਂ ਤੇ ਆਪਣੀ ਇੱਕ ਬਾਂਹ ਤੇ ਇੱਕ ਲੱਤ ਨੂੰ ਦੇਖ ਕੇ ਉਹ ਕਹਿ ਲਈਏ ਕਿ ਡਿਪਰੈਸ਼ਨ ਵਿੱਚ ਚਲੇ ਗਿਆ ਵੀ ਮੇਰੇ ਨਾਲ ਕੀ ਵਾਪਰਿਆ, ਵੀ ਮੇਰੀਆਂ ਤੇ ਬਹੁਤ ਜ਼ਿਆਦੀਆਂ ਲਾਇਬਿਲਿਟੀ ਸੀਗੀਆਂ, ਮੈਂ ਆਪਣੇ ਪਰਿਵਾਰ ਦੀ ਪਿੱਛੇ ਸਪੋਰਟ ਕਰਦਾ ਵਾਂ। ਹੁਣ ਇੱਥੇ ਕੀ ਹੋਇਆ ਸੀਗਾ ਵੀ ਉਹ ਜਿੰਨਾ ਡਿਪਰੈਸ਼ਨ ਵਿੱਚ ਸੀਗਾ, ਉਸ ਵੇਲੇ ਉਹ ਡੇ ਐਂਡ ਰੌਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਕਿਸੇ ਨੇ ਸਲਾਹ ਦਿੱਤੀ ਸਾਨੂੰ ਉਸ ਵੇਲੇ ਚੰਗੀ ਵੀ ਤੁਸੀਂ ਇੰਸ਼ੋਰੈਂਸ ਉੱਤੇ ਕਲੇਮ ਕਰੋ ਤੁਸੀਂ। ਸੋ ਉਸ ਮੁੰਡੇ ਨੇ ਇਹੀ ਕੰਮ ਕੀਤਾ ਵੀ ਉਹਨੇ ਇੰਸ਼ੋਰੈਂਸ ਉੱਤੇ ਕਲੇਮ ਕੀਤਾ ਤੇ ਇੰਸ਼ੋਰੈਂਸ ਨੇ ਉਹਨੂੰ ਕਾਫੀ ਸਾਲਾਂ ਤੱਕ ਉਹਨੂੰ ਜਿੰਨਾ ਉਹਦਾ ਖਰਚਾ ਬਣਦਾ ਸੀ ਉਹਦੇ ਹਸਪੀਟਲ ਦਾ, ਉਸ ਤੋਂ ਬਾਅਦ ਜਿਹੜਾ ਉਹਦਾ ਰੀਹੈਬਿਲਿਟੇਸ਼ਨ ਦਾ ਸੀਗਾ, ਜਿਹਦੇ ਵਿੱਚ ਉਹਦੀ ਫਿਜ਼ੀਓਥੈਰੇਪੀ, ਡਾਕਟਰ, ਉਸ ਤੋਂ ਇਲਾਵਾ ਉਹਦੇ ਆਉਣ ਜਾਣ ਵਾਸਤੇ ਟੈਕਸੀ ਦਾ ਖਰਚਾ, ਉਹਨੂੰ ਇੰਗਲਿਸ਼ ਨਹੀਂ ਸੀ ਆਉਂਦੀ, ਉਹਨੂੰ ਇੰਗਲਿਸ਼ ਟੀਚ ਕਰਨ, ਇੰਗਲਿਸ਼ ਸਮਝਾਉਣ ਦਾ, ਉਹਨੂੰ ਤਾਂ ਜੋ ਇੰਗਲਿਸ਼ ਲਰਨ ਕਰੇ, ਉਹ ਜੌਬ ਕਰਨ ਜੋਗਾ ਦੁਬਾਰਾ ਹੋਵੇ, ਇਸ ਚੀਜ਼ ਵਾਸਤੇ ਉਹਦੇ ਘਰ ਟੀਚਰ ਆਇਆ ਕਰਨਾ। ਸੋ ਇਹ ਸਾਰੀ ਜਿਹੜੀ ਇਮਦਾਦ ਉਸ ਵੇਲੇ ਇੰਸ਼ੋਰੈਂਸ ਤੋਂ ਉਹਨੂੰ ਮਿਲੀ ਸੀਗੀ ਤੇ ਇਹਦੇ ਤੋਂ ਇਲਾਵਾ ਇੰਸ਼ੋਰੈਂਸ ਨੇ ਉਹਨੂੰ ਕਾਫੀ ਵੱਡੀ ਅਮਾਉਂਟ ਦੇ ਵਿੱਚ ਜਿਹੜੀ ਕੰਪਨਸੇਸ਼ਨ ਦਿੱਤੀ ਸੀ ਵੀ ਜਿਹਦੇ ਵਿੱਚ ਉਹਦੇ ਜਿਹੜੇ ਦੋ ਮੇਜਰ ਜਿਹੜੇ ਉਹਦੇ ਕਹਿ ਲਈਏ ਸਾਡੀ ਬਾਡੀ ਦੇ ਪਾਰਟਸ ਆ ਵੀ ਬਾਂਹ ਤੇ ਲੱਤ ਜਿਹੜੇ ਸੀਗੇ, ਉਹਨਾਂ ਨੂੰ ਇੱਕ ਤਰੀਕੇ ਦੇ ਨਾਲ 50% ਨਕਾਰਾ ਜਿਹੜਾ ਉਹ ਕਹਿ ਦਿੱਤਾ ਗਿਆ ਸੀਗਾ। ਪਰ ਚਲੋ ਇਸ ਵੇਲੇ ਉਹ ਚੰਗੀ ਸਿਹਤ ਵਿੱਚ ਆ, ਆਪਦਾ ਸੋਹਣਾ ਕਾਰੋਬਾਰ ਕਰ ਰਿਹਾ, ਉਹਦੀ ਆਪਦੀ ਟਰੱਕਿੰਗ ਕੰਪਨੀ ਹੈ ਇਸ ਵੇਲੇ। ਪਰ ਇਹ ਮੈਂ ਤੁਹਾਨੂੰ ਇਸ ਲਈ ਦੱਸਦਾ ਪਿਆ ਵੀ ਤੁਹਾਡੇ ਕੋਲ GoFundMe ਦੇ ਵਿੱਚ ਜਾਣ ਤੋਂ ਪਹਿਲਾਂ ਇੰਸ਼ੋਰੈਂਸ ਦਾ ਇੱਕ ਹੱਲ ਹੁੰਦਾ। ਇੰਸ਼ੋਰੈਂਸ ਜਿਹੜੀ ਹੈਗੀ ਉਹ ਇਹ ਸਾਰੀਆਂ ਚੀਜ਼ਾਂ ਕਵਰ ਕਰਨ ਵਾਸਤੇ ਲਾਇਬਲ ਹੁੰਦੀ ਆ। ਜਦੋਂ ਤੁਹਾਡੀ ਔਨ the job ਜਾਂ ਜੌਬ ਸਾਈਟ ਦੇ ਉੱਤੇ ਤੁਹਾਡੇ ਨਾਲ ਕੋਈ ਵੀ ਐਕਸੀਡੈਂਟ ਵਰਤਦਾ ਆ, ਕਿਸੇ ਦੀ ਮੌਤ ਹੋ ਜਾਣੀ ਇਹ ਬਹੁਤ ਵੱਡੀ ਘਟਨਾ ਹੈ, ਪਰ ਇਹਦੇ ਤੋਂ ਇਲਾਵਾ ਤੁਸੀਂ ਡਿੱਗ ਪੈਂਦੇ ਹੋ, ਤੁਹਾਡੇ ਕੋਲ ਸੱਟ ਚੋਟ ਲੱਗ ਜਾਂਦੀ ਆ, ਤੇ ਤਦ ਵੀ ਜਿਹੜੀ ਤੁਹਾਡੀ ਇੰਸ਼ੋਰੈਂਸ ਹੁੰਦੀ ਆ ਉਹ ਤੁਹਾਨੂੰ ਕਵਰ ਕਰਦੀ ਆ, ਜਿਸ ਕੰਪਨੀ ਦਾ ਉਹ ਤੁਸੀਂ ਟਰੱਕ ਚਲਾ ਰਹੇ ਹੈਗੇ ਹੋ। ਸੋ ਉਮੀਦ ਕਰਦਾ ਵੀ ਜਿਹੜੇ ਸਾਡੇ ਟਰੱਕ ਡਰਾਈਵਰ ਵੀਰ ਨੇ ਉਹਨਾਂ ਨੂੰ ਇਸ ਗੱਲ ਦੇ ਵਿੱਚੋਂ ਵੀ ਕੁਝ ਸਮਝਣ ਦਾ ਮੌਕਾ ਮਿਲੇਗਾ ਵੀ ਅਸੀਂ GoFundMe ਤੇ ਜਾਣ ਤੋਂ ਇਲਾਵਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹਨਾਂ ਦੇ ਵਿੱਚੋਂ ਵੀ ਜਿਹੜੀ ਸਾਡੀ ਫਾਈਨੈਂਸ਼ੀਅਲ ਇਮਦਾਦ ਆ ਜਾਂ ਜਿਹਨੂੰ ਅਸੀਂ ਫਾਈਨੈਂਸ਼ੀਅਲ ਕੰਪਨਸੇਸ਼ਨ ਵੀ ਕਹਿ ਦਿੰਦੇ ਆ, ਉਹ ਅਸੀਂ ਲੈ ਸਕਦੇ ਹੈਗੇ ਆ। ਸੋ ਇਸ ਚੀਜ਼ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਵੀ ਬਾਕੀਆਂ ਨਾਲ ਜ਼ਰੂਰ ਕਰਿਓ ਜੀ। ਰੱਬ ਰਾਖਾ।